ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕਉ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਉ ਤੁਮ ਕਥਾ ਸੁਧਾਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ, ਘਰ 12ਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰਿ ਬੰਦਨਾ ਗੁਣ ਗਾਵਹੁ ਗੋਪਾਲ ਰਾਇ। ਰਹਾਉ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰਿ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪਹੁ ਹਰਿ ਰੰਗੇ। ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨਾ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਜੀਆਂ ਦੀ ਅਪਰ ਅਪਾਰ ਕਿਰਪਾ, ਰਹਿਮਤ, ਦਇਆ ਦਾ ਸਦਕਾ ਸਤਿਗੁਰੂ ਜੀਆਂ ਨੇ ਅੰਮ੍ਰਿਤ ਵੇਲੇ ਦਾ ਸੁਭਾਗਾ ਸਮਾਂ ਬਖਸ਼ਿਆ। ਅੰਮ੍ਰਿਤ ਵੇਲੇ ਨੂੰ ਜਾਣਦਿਆਂ ਹੋਇਆਂ ਸੁੰਦਰ ਦੀਵਾਨ ਸਜੇ, ਸਜੇ ਹੋਏ ਦੀਵਾਨਾਂ ਦੇ ਵਿੱਚ ਨਿਤਨੇਮ ਗੁਰਬਾਣੀਆਂ ਦੇ ਜਾਪ, ਆਸਾ ਦੀ ਵਾਰ ਦੇ ਸ਼ਬਦ ਕੀਰਤਨ ਹੋਏ, ਆਪ ਸਰਬੱਤ ਸੰਗਤਾਂ ਨੇ ਸਰਵਣ ਕੀਤੇ। ਸੋ ਹੁਣ ਜੋ ਸਮਾਂ ਹੋਇਆ ਹੈ, ਨਿਤ ਦੀ ਮਰਿਆਦਾ ਦੇ ਅਨੁਸਾਰ ਅੰਮ੍ਰਿਤ ਗੁਰਬਾਣੀ ਦੀ ਕਥਾ ਵਿਚਾਰ ਦਾ। ਆਓ, ਜੋ ਅੱਜ ਸਤਿਗੁਰੂ ਜੀਆਂ ਨੇ ਮੁਖਵਾਕ ਦੀ ਦਾਤ ਬਖਸ਼ੀ ਹੈ, ਉਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ ਜੀ। ਸੁਰਤੀਆਂ ਬਿਰਤੀਆਂ ਨੂੰ ਕਰੀਏ ਇਕਾਗਰ, ਬੜੇ ਪਿਆਰ ਸਹਿਤ ਜਪਣਾ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਇਹ ਪਾਵਨ ਪਵਿੱਤਰ ਮੁਖਵਾਕ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਧਨਾਸਰੀ ਰਾਗ ਹੈ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ 683 ਤੋਂ ਲੈ ਕਰਕੇ 684 ਉੱਪਰ ਸੁਭਾਇਮਾਨ ਹੈ। ਘਰ 12ਵਾਂ। ਤੇ ਸਤਿਗੁਰੂ ਜੀਆਂ ਨੇ ਰਾਗੀ ਸਿੰਘਾਂ ਨੂੰ ਇਹ ਹਦਾਇਤ ਕੀਤੀ ਹੈ ਕਿ ਇਸ ਪਾਵਨ ਪਵਿੱਤਰ ਸ਼ਬਦ ਦਾ ਜਿਹੜਾ ਗਾਇਨ ਹੈ, ਉਹ 12ਵੀਂ ਸੁਰਤਾਲ ਦੇ ਵਿੱਚ ਕਰਨਾ ਹੈ। ਧਨਾਸਰੀ ਮਹੱਲਾ ਪੰਜਵਾਂ, ਘਰ 12ਵਾਂ। 12ਵੇਂ ਸੁਰਤਾਲ ਦੇ ਵਿੱਚ ਜਿਹੜਾ ਹੈ ਇਸ ਸ਼ਬਦ ਦਾ ਜਿਹੜਾ ਹੈ ਉਹ ਗਾਇਨ ਕਰਨਾ ਹੈ। 12ਵੇਂ ਸੁਰਤਾਲ ਦੇ ਵਿੱਚ ਇਸ ਸ਼ਬਦ ਨੂੰ ਜਿਹੜਾ ਹੈ ਉਹ ਗਾਉਣਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਵਾਹਿਗੁਰੂ ਅਦੁੱਤੀ ਪ੍ਰਮਾਤਮਾ ਉਹ ਇੱਕ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਪ੍ਰਾਪਤ ਹੁੰਦਾ ਹੈ ਤੇ ਉਹ ਸਾਰਿਆਂ ਨੂੰ ਜਿਹੜਾ ਹੈ ਦਾਤਾਂ ਦੇਣ ਵਾਲਾ ਹੈ। ਸਤਿਗੁਰ ਪ੍ਰਸਾਦ, ਉਹ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਸਾਰਿਆਂ ਦੀਆਂ ਇੱਛਾਵਾਂ ਜਿਹੜੀਆਂ ਹਨ ਉਹ ਪੂਰੀਆਂ ਕਰਨ ਵਾਲਾ ਹੈ। ਬੰਦਨਾ ਹਰਿ ਬੰਦਨਾ ਗੁਣ ਗਾਵਹੁ ਗੋਪਾਲ ਰਾਇ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਜਿਹੜਾ ਹੈ ਉਹ ਸਤਿਗੁਰੂ ਜੀਆਂ ਨੇ ਜਦੋਂ ਸਤਿਗੁਰੂ ਜੀਆਂ ਦੇ ਕੋਲੋਂ ਸੰਗਤਾਂ ਨੇ ਪੁੱਛਿਆ ਕਿ ਸਤਿਗੁਰੂ ਜੀ, ਸਾਨੂੰ ਦੱਸਣਾ ਕਰੋ ਕਿ ਕਿਸ ਨੂੰ ਜਿਹੜੀ ਬੰਦਨਾ ਕਰਨੀ ਉਹ ਉਚਿਤ ਹੈ, ਕਿਉਂਕਿ ਅੱਜ ਕੱਲ੍ਹ ਤੇ ਜਿਹੜੇ ਮਨੁੱਖ ਹਨ, ਕੋਈ ਮੜ੍ਹੀਆਂ ਤੇ ਜਾ ਕਰਕੇ ਮੱਥੇ ਟੇਕ ਰਿਹਾ ਹੈ, ਕੋਈ ਪਖੰਡੀ ਸਾਧੂਆਂ ਦੇ ਚੰਗੁਲ ਦੇ ਵਿੱਚ ਫਸਿਆ ਹੋਇਆ ਹੈ, ਕੋਈ ਮੰਦਰਾਂ ਤੇ ਜਾ ਕਰਕੇ ਮੱਥੇ ਟੇਕਦਾ ਹੈ, ਕੋਈ ਮੜ੍ਹੀਆਂ ਤੇ ਜਾ ਕਰਕੇ ਮੱਥੇ ਟੇਕਦਾ ਹੈ, ਕੋਈ ਮੜ੍ਹੀਆਂ ਤੇ ਦੀਵੇ ਬਾਲ ਰਿਹਾ ਹੈ। ਤੇ ਸੰਗਤਾਂ ਕਹਿੰਦੀਆਂ ਕਿ ਸਤਿਗੁਰੂ ਜੀ, ਇਸ ਪ੍ਰਕਾਰ ਦੇ ਨਾਲ ਸਾਰੇ ਜਿਹੜੀ ਲੁਕਾਈ ਹੈ ਉਹ ਉਲਝੀ ਪਈ ਹੈ। ਕੋਈ ਕਿਸੇ ਦੇ ਅੱਗੇ ਜਾ ਕਰਕੇ ਸਿਰ ਨਿਵਾ ਰਿਹਾ ਹੈ, ਕੋਈ ਕਿਸੇ ਦੇ ਅੱਗੇ ਜਾ ਕਰਕੇ ਸਿਰ ਝੁਕਾ ਰਿਹਾ ਹੈ, ਕੋਈ ਕਿਸੇ ਦਾ ਨਾਮ ਜਪ ਰਿਹਾ ਹੈ। ਸਤਿਗੁਰੂ ਜੀਆਂ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਨੂੰ ਦੱਸਣਾ ਕਰੋ ਕਿ ਕਿਸ ਸੱਚੇ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਜਪਣਾ ਕਰੀਏ, ਕਿਸ ਅਕਾਲ ਪੁਰਖ ਵਾਹਿਗੁਰੂ ਨੂੰ ਜਿਹੜਾ ਹੈ ਅਸੀਂ ਅਰਾਧਨਾ ਕਰੀਏ, ਕਿਸ ਸੱਚੇ ਪਰਮਾਤਮਾ ਦਾ ਨਾਮ ਜਪਣਾ ਕਰੀਏ ਜਿਸ ਦੇ ਨਾਲ ਸਾਡਾ ਉਧਾਰ ਹੋਵੇ। ਤੇ ਸਤਿਗੁਰੂ ਜੀਆਂ ਨੇ ਫਿਰ ਇਹ ਜਿਹੜਾ ਸੰਗਤਾਂ ਨੂੰ ਹੈ ਉੱਤਰ ਦਿੱਤਾ ਹੈ ਇਸ ਸਾਰੇ ਮੁਖਵਾਕ ਦੇ ਵਿੱਚ, ਬੰਦਨਾ ਹਰਿ ਬੰਦਨਾ ਗੁਣ ਗਾਵਹੁ ਗੋਪਾਲ ਰਾਇ। ਜਦੋਂ ਸੰਗਤਾਂ ਨੇ ਇਹ ਪ੍ਰਸ਼ਨ ਕੀਤਾ ਹੈ ਸੀ ਤੇ ਸਤਿਗੁਰੂ ਜੀਆਂ ਨੇ ਫਿਰ ਇਹ ਉੱਤਰ ਦਿੱਤਾ, ਬੰਦਨਾ ਹਰਿ ਬੰਦਨਾ ਗੁਣ ਗਾਵਹੁ ਗੋਪਾਲ ਰਾਇ, ਕਿ ਜੇਕਰ ਆਪਾਂ ਬੰਦਨਾ ਕਰਨੀ ਹੈ, ਜੇਕਰ ਆਪਾਂ ਮੱਥਾ ਟੇਕਣਾ ਹੈ, ਬੰਦਨਾ ਹਰਿ ਬੰਦਨਾ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮੱਥਾ ਟੇਕਣਾ ਹੈ, ਜਿਹੜਾ ਸੱਚਾ ਪਰਮਾਤਮਾ ਹੈ, ਜਿਹੜਾ ਸਾਰੇ ਪ੍ਰਿਥਵੀ ਦੀ ਪਾਲਣਾ ਕਰਨ ਵਾਲਾ ਹੈ। ਗੁਣ ਗਾਵਹੁ ਗੋਪਾਲ ਰਾਇ, ਜਿਹੜਾ ਗੋ ਤੋਂ ਭਾਵ ਕਿ ਪ੍ਰਿਥਵੀ, ਪਾਲ ਤੋਂ ਭਾਵ ਕਿ ਪਾਲਣਾ ਕਰਨ ਵਾਲਾ, ਜਿਹੜਾ ਸਾਰੀ ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲਾ ਹੈ, ਜਿਹੜਾ ਸਾਰੀ ਸ੍ਰਿਸ਼ਟੀ ਨੂੰ ਰੋਜੀ ਦੇਣ ਵਾਲਾ ਹੈ, ਐਸੇ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਨਾਮ ਹੈ ਉਹ ਆਪਾਂ ਜਪਣਾ ਹੈ। ਐਸੇ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਜਾ ਕਰਕੇ ਆਪਾਂ ਸੀਸ ਝੁਕਾਉਣਾ ਹੈ, ਜਿਹੜੀ ਸਾਰੀ ਪ੍ਰਿਥਵੀ ਦੀ ਪਾਲਣਾ ਕਰਨ ਵਾਲਾ ਹੈ। ਇੱਕ ਵਾਰ ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਬੈਠੇ ਹੋਏ ਸਨ ਤੇ ਉਦੋਂ ਸਾਰੀਆਂ ਸੰਗਤਾਂ ਜਿਹੜੀਆਂ ਆ ਕਰਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੂੰ ਨਮਸਕਾਰ ਕਰ ਰਹੀਆਂ ਸਨ, ਬੰਦਨਾ ਕਰ ਰਹੀਆਂ ਸਨ। ਤੇ ਸਲਾਰਦੀਨ ਜਿਹੜਾ ਕਾਜੀ ਸੀ, ਇਹ ਸਾਰਾ ਕੁਝ ਵੇਖ ਰਿਹਾ ਸੀ। ਤੇ ਜਿਹੜੀ ਵੀ ਸੰਗਤ, ਜਿਹੜਾ ਵੀ ਸਿੱਖ, ਜਿਹੜਾ ਵੀ ਸਰੀਰ ਆ ਕਰਕੇ ਸਤਿਗੁਰੂ ਜੀਆਂ ਨੂੰ ਸੱਚੇ ਮਨ ਦੇ ਨਾਲ ਬੰਦਨਾ ਕਰਦਾ ਸੀ, ਸੱਚੇ ਮਨ ਦੇ ਨਾਲ ਆ ਕਰਕੇ ਮੱਥਾ ਟੇਕਦਾ ਸੀ, ਸਤਿਗੁਰੂ ਜੀ ਉਹਨਾਂ ਦੀਆਂ ਜਿਹੜੀਆਂ ਮਨੋਕਾਮਨਾਵਾਂ, ਮਨੋਭਾਵਨਾਵਾਂ ਪੂਰੀਆਂ ਕਰ ਦਿੰਦੇ ਸਨ। ਸੋ ਇਸ ਪ੍ਰਕਾਰ ਦੇ ਨਾਲ ਉਸ ਸਲਾਰਦੀਨ ਕਾਜੀ ਨੇ ਵੇਖਿਆ ਤੇ ਉਸ ਦੇ ਮਨ ਦੇ ਵਿੱਚ ਸ਼ੰਕਾ ਉੱਠਿਆ। ਸਤਿਗੁਰੂ ਜੀਆਂ ਦੇ ਕੋਲੇ ਗਿਆ। ਸਤਿਗੁਰੂ ਜੀਆਂ ਦੇ ਕੋਲੇ ਜਾ ਕਰਕੇ ਕਹਿੰਦਾ ਕਿ ਸਤਿਗੁਰੂ ਜੀ, ਜੇਕਰ ਇਹਨਾਂ ਨੂੰ ਮਾੜੇ ਕਰਮਾਂ ਦੇ ਕਰਕੇ ਇਹਨਾਂ ਦੇ ਭਾਗ ਜਿਹੜੇ ਹਨ ਉਹ ਮਾੜੇ ਹਨ, ਤਾਂ ਸਤਿਗੁਰੂ ਜੀ ਆਪ ਜੀ ਇਹਨਾਂ ਦੇ ਜਿਹੜੇ ਮਨੋਕਾਮਨਾਵਾਂ ਕਿਉਂ ਪੂਰੀਆਂ ਕਰ ਰਹੇ ਹੋ? ਇਸ ਪ੍ਰਕਾਰ ਦੇ ਨਾਲ ਤੇ ਆਪ ਜਿਹੜਾ ਹੈ ਉਹ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਜਿਹੜਾ ਹੈ ਉਹ ਉਲਟ ਚੱਲ ਰਹੇ ਹੋ, ਉਹਨਾਂ ਦੀ ਆਗਿਆ ਤੋਂ ਉਲਟ ਚੱਲ ਰਹੇ ਹੋ। ਜੇਕਰ ਇਹਨਾਂ ਦੇ ਮਾੜੇ ਕਰਮਾਂ ਦੇ ਕਰਕੇ ਇਹਨਾਂ ਨੂੰ ਇਹ ਦੁੱਖ ਭੋਗਣੇ ਪੈ ਰਹੇ ਨੇ ਤੇ ਆਪ ਇਹਨਾਂ ਦੇ ਦੁੱਖ ਜਿਹੜੇ ਹੋ ਉਹ ਦੂਰ ਕਰ ਰਹੇ ਹੋ, ਤੇ ਇਹ ਜਿਹੜਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਉਲਟ ਹੈ। ਤੇ ਸਤਿਗੁਰੂ ਜੀਆਂ ਨੇ ਸਲਾਰਦੀਨ ਕਾਜੀ ਦੀ ਗੱਲ ਸੁਣ ਕਰਕੇ ਸੰਦੂਕ ਦੇ ਵਿੱਚੋਂ ਇੱਕ ਚਿੱਟਾ ਕਾਗਜ਼, ਸਾਫ਼ ਕਾਗਜ਼ ਕੱਢਿਆ, ਇੱਕ ਮੋਹਰ ਕੱਢੀ ਤੇ ਸਿਆਹੀ ਕੱਢੀ, ਤੇ ਜਿਹੜੀ ਮੋਹਰ ਸੀ ਉਹ ਸਲਾਰਦੀਨ ਕਾਜੀ ਦੇ ਅੱਗੇ ਕਰ ਦਿੱਤੀ ਤੇ ਕਹਿੰਦੇ ਕਿ ਕਾਜੀ ਸਾਹਿਬ, ਆਹ ਵੇਖੋ ਮੋਹਰ ਦੇ ਉੱਤੇ ਕੀ ਲਿਖਿਆ ਹੈ। ਤੇ ਸਲਾਰਦੀਨ ਕਾਜੀ ਕਹਿੰਦਾ ਕਿ ਸਤਿਗੁਰੂ ਜੀ, ਇਹ ਅੱਖਰ ਜਿਹੜੇ ਹਨ ਇਹ ਪੁੱਠੇ ਹਨ, ਇਹ ਸਾਨੂੰ ਸਮਝ ਨਹੀਂ ਆ ਰਹੇ। ਤੇ ਜਦੋਂ ਸਤਿਗੁਰੂ ਜੀਆਂ ਨੇ ਫਿਰ ਸਿਆਹੀ ਦੇ ਵਿੱਚ ਡੁਬੋ ਕਰਕੇ ਜਦੋਂ ਉਹ ਮੋਹਰ ਕਾਗਜ਼ ਦੇ ਉੱਤੇ ਲਗਾਈ ਤੇ ਉਹ ਅੱਖਰ ਜਿਹੜੇ ਉਹ ਸਿੱਧੇ ਹੋ ਗਏ। ਫਿਰ ਸਲਾਰਦੀਨ ਕਾਜੀ ਨੇ ਜਿਹੜੇ ਉਹ ਅੱਖਰ ਸਨ ਉਹ ਮਿੰਟੋ ਮਿੰਟੀ ਪੜ੍ਹ ਲਏ। ਤੇ ਫਿਰ ਸਤਿਗੁਰੂ ਜੀ ਪੁੱਛਦੇ ਕਿ ਹੁਣ ਦੱਸ ਕੀ ਲਿਖਿਆ ਹੈ? ਤੇ ਫਿਰ ਉਹ ਸਲਾਰਦੀਨ ਕਾਜੀ ਨੇ ਪੜ੍ਹ ਕਰਕੇ ਦੱਸ ਦਿੱਤਾ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਇਸੇ ਪ੍ਰਕਾਰ ਜਿਹੜੇ ਇਹਨਾਂ ਦੇ ਮਾੜੇ ਕਰਮਾਂ ਦੇ ਕਰਕੇ ਜਿਹੜੇ ਇਹਨਾਂ ਦੇ ਜਿਹੜੇ ਲੇਖ ਹਨ ਉਹ ਪੁੱਠੇ ਹੋਏ ਨੇ, ਤੇ ਜਦੋਂ ਇਹ ਸਾਡੇ ਚਰਨਾਂ ਦੇ ਵਿੱਚ ਆ ਕਰਕੇ ਸੀਸ ਝੁਕਾਉਂਦੇ ਨੇ ਤੇ ਇਹਨਾਂ ਦੇ ਜਿਹੜੇ ਪੁੱਠੇ ਲੇਖ ਹਨ, ਇਹਨਾਂ ਦੇ ਜਿਹੜੇ ਮੱਥੇ ਦੇ ਲੇਖ ਹਨ ਜਿਹੜੇ ਪੁੱਠੇ ਹਨ, ਉਹ ਜਦੋਂ ਸਾਨੂੰ ਆ ਕਰਕੇ ਸੀਸ ਝੁਕਾਉਂਦੇ ਨੇ ਤੇ ਇਹਨਾਂ ਦੇ ਲੇਖ ਜਿਹੜੇ ਹਨ ਉਹ ਅਸੀਂ ਸਿੱਧੇ ਕਰ ਦਿੰਦੇ ਹਾਂ। ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਤੋਂ ਉਲਟ ਨਹੀਂ ਚੱਲ ਰਹੇ, ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਦੇ ਵਿੱਚ ਹੀ ਹਾਂ। ਇਹਨਾਂ ਦੇ ਜਿਹੜੇ ਮਾੜੇ ਲੇਖ ਹਨ ਉਹਨਾਂ ਨੂੰ ਅਸੀਂ, ਜਿਹੜੇ ਪੁੱਠੇ ਲੇਖ ਹਨ ਉਹਨਾਂ ਨੂੰ ਅਸੀਂ ਸਿੱਧੇ ਕਰ ਰਹੇ ਹਾਂ, ਨਾ ਕਿ ਅਸੀਂ ਉਸ ਪਰਮਾਤਮਾ ਦੇ ਭਾਣੇ ਤੋਂ ਉਲਟ ਚੱਲ ਰਹੇ ਹਾਂ। ਸੋ ਸਤਿਗੁਰੂ ਜੀ ਇਸ ਪ੍ਰਕਾਰ ਦੇ ਨਾਲ ਸਮਝਾਉਂਦੇ ਨੇ ਕਿ ਜਿਹੜਾ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਦੇ, ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਆ ਕਰਕੇ ਸੀਸ ਝੁਕਾਉਂਦਾ ਹੈ, ਜਿਹੜਾ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਆ ਕਰਕੇ ਡੰਡੌਤ ਬੰਦਨਾ ਕਰਦਾ ਹੈ, ਜਿਹੜਾ ਮਨੁੱਖ ਉਸ ਪਰਮਾਤਮਾ ਨੂੰ ਸੀਸ ਝੁਕਾਉਂਦਾ ਹੈ, ਉਸ ਦੇ ਜਿਹੜੇ ਜਨਮਾਂ ਜਨਮਾਂਤਰਾਂ ਦੇ ਜਿਹੜੇ ਪੁੱਠੇ ਕਰਮ ਹਨ, ਪੁੱਠੇ ਲੇਖ ਜਿਹੜੇ ਹਨ, ਉਹ ਵੀ ਸਿੱਧੇ ਹੋ ਜਾਂਦੇ ਨੇ। ਰਹਾਉ। ਰਹਾਉ ਦਾ ਵਿਸ਼ਰਾਮ ਦੇ ਕਰਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਅੱਗੇ ਬਚਨ ਕਰਦੇ, ਵੱਡੇ ਭਾਗ ਭੇਟੇ ਗੁਰਦੇਵਾ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਜਿਨ੍ਹਾਂ ਦੇ ਵੱਡੇ ਭਾਗ ਹਨ, ਜਿਨ੍ਹਾਂ ਦੇ ਭਾਗ ਚੰਗੇ ਹਨ, ਜਿਨ੍ਹਾਂ ਦੇ ਵੱਡੇ ਭਾਗ ਹਨ, ਉਹਨਾਂ ਨੂੰ ਜਿਹੜੇ ਹੈ ਉਹ ਅਕਾਲ ਪੁਰਖ ਵਾਹਿਗੁਰੂ ਦੀ ਸੰਗਤ ਹੋਈ ਹੈ, ਉਹਨਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਮਿਲ ਗਿਆ ਹੈ। ਜਿਨ੍ਹਾਂ ਦੇ ਚੰਗੇ ਭਾਗ ਹਨ, ਜਿਨ੍ਹਾਂ ਦੇ ਵੱਡੇ ਭਾਗ ਹਨ, ਉਹਨਾਂ ਦੀ ਭੇਟ ਜਿਹੜੀ ਹੈ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਲ ਹੋ ਗਈ। ਉਸ ਪਰਮਾਤਮਾ ਨੂੰ ਉਹਨਾਂ ਨੇ ਪਾ ਲਿਆ ਜਿਨ੍ਹਾਂ ਦੇ ਵੱਡੇ ਭਾਗ ਹਨ। ਕੋਟ ਅਪਰਾਧ ਮਿਟੇ ਗੁਰ ਸੇਵਾ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਜਿਹੜੇ ਜਨਮਾਂ ਜਨਮਾਂਤਰਾਂ ਦੇ ਜਿਹੜੇ ਅਪਰਾਧ ਹਨ, ਜਿਹੜੇ ਪਾਪ ਹਨ, ਕੋਟ ਅਪਰਾਧ ਮਿਟੇ ਹਰ ਸੇਵ, ਜਿਹੜੇ ਜਨਮਾਂ ਜਨਮਾਂਤਰਾਂ ਦੇ ਮਾੜੇ ਕਰਮ ਹਨ, ਮਾੜੇ ਭਾਗ ਹਨ, ਉਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਸੇਵਾ ਕਰਨ ਦੇ ਨਾਲ, ਉਸ ਹਰੀ ਪਰਮਾਤਮਾ ਦੀ ਸੇਵਾ ਕਰਨ ਦੇ ਨਾਲ ਜਿਹੜੇ ਹਨ ਉਹ ਹਟ ਜਾਂਦੇ ਨੇ। ਜਿਹੜੇ ਮਾੜੇ ਭਾਗ ਹਨ ਉਹ ਚੰਗੇ ਹੋ ਜਾਂਦੇ ਨੇ। ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਜਿਹੜੇ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਹਰੀ ਪਰਮਾਤਮਾ ਦੀ ਸੇਵਾ ਕਰਦੇ ਨੇ, ਉਸ ਅਕਾਲ ਪੁਰਖ ਵਾਹਿਗੁਰੂ ਦੇ ਸੇਵਕਾਂ ਦੀ ਸੇਵਾ ਕਰਦੇ ਨੇ। ਚਰਨ ਕਮਲ ਜਾ ਕਾ ਮਨ ਰਾਪੈ, ਤੇ ਜਿਨ੍ਹਾਂ ਦਾ ਮਨ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਰੰਗਿਆ ਗਿਆ, ਜਿਨ੍ਹਾਂ ਨੇ ਉਸ ਪਰਮਾਤਮਾ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਿਆ, ਜਿਨ੍ਹਾਂ ਨੇ ਉਸ ਪਰਮਾਤਮਾ ਦੇ ਚਰਨਾਂ ਦੇ ਉੱਤੇ ਜਾ ਕਰਕੇ ਆਪਣਾ ਸੀਸ ਭੇਟ ਕਰ ਦਿੱਤਾ, ਸੋਗ ਅਗਨ ਤਿਸ ਜਨ ਨਾ ਵਿਆਪੈ, ਤੇ ਉਹਨਾਂ ਨੂੰ ਜਿਹੜੀ ਚਿੰਤਾ ਹੈ, ਚਿੰਤਾ ਰੂਪੀ ਅੱਗ ਜਿਹੜੀ ਹੈ ਉਹ ਵਿਆਪ ਨਹੀਂ ਸਕਦੀ। ਉਹਨਾਂ ਨੂੰ ਜਿਹੜਾ ਹੈ ਚਿੰਤਾ ਜਿਹੜੀ ਹੈ ਉਹ ਸਤਾਉਂਦੀ ਨਹੀਂ, ਕਿਉਂਕਿ ਉਹਨਾਂ ਦੀ ਜਿਹੜੀ ਚਿੰਤਾ ਹੈ, ਜਿਨ੍ਹਾਂ ਨੇ ਸਤਿਗੁਰੂ ਜੀਆਂ ਦੇ ਚਰਨਾਂ ਦੇ ਉੱਤੇ ਜਾ ਕਰਕੇ ਆਪਣਾ ਸੀਸ ਧਰਿਆ, ਉਹਨਾਂ ਦੀ ਜਿਹੜੀ ਚਿੰਤਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਨੇ ਨਾਮ ਰੂਪੀ ਜਲ ਦੇ ਨਾਲ ਜਿਹੜੀ ਹੈ ਉਹ ਸਾਰੀ ਚਿੰਤਾ ਰੂਪੀ ਅੱਗ ਜਿਹੜੀ ਉਹ ਬੁਝਾ ਦਿੱਤੀ। ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਜਿਹੜਾ ਹੈ ਉਹ ਜਪਿਆ, ਉਹਨਾਂ ਨੂੰ ਚਿੰਤਾ ਫਿਰ ਸਤਾਉਂਦੀ ਨਹੀਂ ਹੈ, ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਜਿਹੜਾ ਯਾਦ ਕਰਦੇ ਨੇ। ਸਾਗਰ ਤਰਿਆ ਸਾਧੂ ਸੰਗੇ, ਤੇ ਜਿਨ੍ਹਾਂ ਨੇ ਸਾਧੂਆਂ ਮਹਾਂਪੁਰਖਾਂ ਦਾ ਸੰਗਤ ਕੀਤੀ, ਉਹ ਇਸ ਭਵਸਾਗਰ ਸੰਸਾਰ ਤੋਂ ਪਾਰ ਹੋ ਗਏ, ਉਹਨਾਂ ਦਾ ਪਾਰ ਉਤਾਰਾ ਹੋ ਗਿਆ। ਨਿਰਭਉ ਨਾਮ ਜਪਹੁ ਹਰ ਰੰਗੇ, ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਜੇਕਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਇੱਕ ਰੰਗ ਹੋ ਕਰਕੇ ਉਸ ਪਰਮਾਤਮਾ ਦੇ ਨਾਮ ਨੂੰ ਜਪਾਂਗੇ, ਨਿਰਭਉ ਨਾਮ ਜਪਹੁ ਹਰ ਰੰਗੇ, ਉਹ ਨਿਰਭਉ ਭਾਵ ਕਿ ਭੈ ਤੋਂ ਰਹਿਤ, ਡਰ ਤੋਂ ਰਹਿਤ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਾਂਗੇ, ਜਿਹੜਾ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਜਿਹੜਾ ਸਦਾ ਸੱਚਾ ਹੈ, ਜਿਹੜਾ ਸਦਾ ਸਥਿਰ ਰਹਿਣ ਵਾਲਾ ਹੈ, ਜਿਸ ਨੂੰ ਕਿਸੇ ਦਾ ਡਰ ਨਹੀਂ, ਕਿਸੇ ਦਾ ਭੈ ਨਹੀਂ ਜਿਸ ਨੂੰ। ਜੇਕਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਾਂਗੇ ਤੇ ਇਸ ਭਵਸਾਗਰ ਸੰਸਾਰ ਤੋਂ ਪਾਰ ਹੋ ਜਾਵਾਂਗੇ, ਫਿਰ ਇਸ ਭਵਸਾਗਰ ਸੰਸਾਰ ਤੋਂ ਜਿਹੜਾ ਹੈ ਉਹ ਪਾਰ ਉਤਾਰਾ ਹੋ ਜਾਵੇਗਾ। ਪਰ ਧਨ ਦੋਖ ਕਿਛ ਪਾਪ ਨਾ ਫੇੜੇ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਜਿਸ ਮਨੁੱਖ ਨੇ ਪਰ ਧਨ, ਭਾਵ ਕਿ ਪਰਾਏ ਧਨ ਦੀ ਚੋਰੀ ਨਹੀਂ ਕੀਤੀ, ਪਰਾਏ ਧਨ ਵੱਲ ਵੇਖਿਆ ਨਹੀਂ ਤੇ ਪਰਾਏ ਤਨ ਨੂੰ ਨਹੀਂ ਵੇਖਿਆ, ਪਰ ਧਨ ਦੋਖ ਕਿਛ ਪਾਪ ਨਾ ਫੇੜੇ। ਤੇ ਜਿਨ੍ਹਾਂ ਨੇ ਇਸ ਪ੍ਰਕਾਰ ਦਾ ਜਿਹੜਾ ਹੈ ਉਹ ਕੋਈ ਕਾਰਜ ਨਹੀਂ ਕੀਤਾ, ਜਿਨ੍ਹਾਂ ਨੇ ਪਰਾਏ ਧਨ ਨੂੰ ਨਹੀਂ ਵੇਖਿਆ, ਪਰਾਏ ਤਨ ਨੂੰ ਨਹੀਂ ਵੇਖਿਆ, ਪਰਾਏ ਧਨ ਦੀ ਚੋਰੀ ਨਹੀਂ ਕੀਤੀ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਪਾਪ ਜਿਹੜਾ ਹੈ ਉਹ ਫੇੜ ਨਹੀਂ ਸਕਦਾ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਪਾਪ ਨਹੀਂ ਲੱਗ ਸਕਦਾ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਪਾਪ ਜਿਹੜਾ ਹੈ ਉਹ ਗ੍ਰਸ ਨਹੀਂ ਸਕਦਾ। ਤੇ ਜਿਨ੍ਹਾਂ ਨੇ ਪਰ ਧਨ, ਪਰਾਏ ਧਨ ਨੂੰ ਵੇਖਿਆ ਨਹੀਂ, ਪਰਾਏ ਧਨ ਦੀ ਚੋਰੀ ਨਹੀਂ ਕੀਤੀ, ਸਤਿਗੁਰੂ ਕਹਿੰਦੇ ਨੇ ਕਿ ਜਮ ਜੰਦਾਰ ਨਾ ਆਵੈ ਨੇੜੇ, ਉਹਨਾਂ ਦੇ ਕੋਲੇ ਜਮਦੂਤ ਵੀ ਜਿਹੜੇ ਹਨ, ਜਮ ਜੰਦਾਰ ਜਮਦੂਤ ਵੀ ਜਿਹੜੇ ਹਨ ਉਹਨਾਂ ਦੇ ਨੇੜੇ ਨਹੀਂ ਆਉਂਦੇ, ਉਹਨਾਂ ਦੇ ਇਰਦ ਗਿਰਦ ਜਿਹੜੇ ਹਨ ਉਹ ਜਮਦੂਤ ਜਿਹੜੇ ਹਨ ਉਹ ਫਿਰ ਆਉਂਦੇ ਨਹੀਂ। ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਆਪ ਉਹਨਾਂ ਦੀ ਰੱਖਿਆ ਕਰਦਾ ਹੈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਤੇ ਜਿਹੜੀ ਤ੍ਰਿਸ਼ਨਾ ਰੂਪੀ ਅੱਗ ਹੈ ਉਹ ਅਕਾਲ ਪੁਰਖ ਵਾਹਿਗੁਰੂ ਨੇ ਆਪ ਜਿਹੜੀ ਹੈ ਉਹ ਬੁਝਾ ਦਿੱਤੀ। ਜਿਨ੍ਹਾਂ ਨੇ ਉਸ ਪਰਮਾਤਮਾ ਦਾ ਨਾਮ ਜਪਿਆ, ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਨੇ ਉਹਨਾਂ ਦੀ ਤ੍ਰਿਸ਼ਨਾ ਰੂਪੀ ਅੱਗ ਜਿਹੜੀ ਹੈ ਉਹ ਆਪ ਬੁਝਾ ਦਿੱਤੀ। ਨਾਨਕ ਉਧਰੇ ਪ੍ਰਭ ਸਰਣਾਈ। ਤੇ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਲਈ, ਜਿਨ੍ਹਾਂ ਨੇ ਉਸ ਪਰਮਾਤਮਾ, ਜਿਹੜੇ ਮਨੁੱਖ ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਗਏ, ਜਿਨ੍ਹਾਂ ਨੇ ਸੱਚੇ ਪਰਮਾਤਮਾ ਦਾ ਸੰਗ ਕਰ ਲਿਆ, ਨਾਨਕ ਉਧਰੇ ਪ੍ਰਭ ਸਰਣਾਈ, ਤੇ ਫਿਰ ਉਹਨਾਂ ਦਾ ਉਧਾਰ ਹੋ ਗਿਆ। ਉਹ ਜੰਮਣ ਮਰਨ ਤੋਂ ਜਿਹੜਾ ਉਹ ਰਹਿਤ ਹੋ ਗਏ, ਉਹਨਾਂ ਨੂੰ ਜਿਹੜਾ ਹੈ ਉਧਾਰ ਹੋ ਗਿਆ ਉਹਨਾਂ ਦਾ। ਨਾਨਕ ਉਧਰੇ ਪ੍ਰਭ ਸਰਣਾਈ, ਪ੍ਰਭੂ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਜਾ ਕਰਕੇ ਉਹਨਾਂ ਦਾ ਉਧਾਰ ਹੋ ਗਿਆ, ਜੰਮਣ ਮਰਨ ਤੋਂ ਉਹ ਮੁਕਤ ਹੋ ਗਏ। ਸੋ ਸਤਿਗੁਰੂ ਜੀ ਇਸ ਪ੍ਰਕਾਰ ਦੇ ਨਾਲ ਇਸ ਮੁਖਵਾਕ ਦੇ ਵਿੱਚ ਸਮਝਾਉਂਦੇ ਨੇ ਕਿ ਜਿਹੜਾ ਬੰਦਨਾ ਕਿਸ ਦੇ ਅੱਗੇ ਕਰਨੀ ਹੈ, ਨਮਸਕਾਰ ਕਿਸ ਦੇ ਅੱਗੇ ਕਰਨੀ ਹੈ, ਉਸ ਅਕਾਲ ਪੁਰਖ ਸੱਚੇ ਪਰਮਾਤਮਾ ਦੇ ਅੱਗੇ ਹੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਅੱਗੇ ਹੀ ਜਿਹੜਾ ਹੈ ਉਹ ਸੀਸ ਝੁਕਾਉਣਾ ਹੈ। ਤੇ ਜਿਹੜਾ ਮਨੁੱਖ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਅੱਗੇ ਸੀਸ ਝੁਕਾਉਂਦਾ ਹੈ, ਉਹਨਾਂ ਦੇ ਮੱਥਿਆਂ ਤੇ ਜਿਹੜੇ ਮਾੜੇ ਭਾਗ ਹਨ, ਮਾੜੇ ਕਰਮ ਹਨ, ਉਹ ਜਿਹੜੇ ਹਨ ਉਹ ਪੁੱਠੇ ਕਰਮ ਜਿਹੜੇ ਹਨ ਉਹ ਸਿੱਧੇ ਹੋ ਜਾਂਦੇ ਨੇ, ਜਿਹੜੇ ਅਕਾਲ ਪੁਰਖ ਵਾਹਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਅੱਗੇ ਸੀਸ ਝੁਕਾਉਂਦੇ ਨੇ। ਸੋ ਸਾਧ ਸੰਗਤ ਜੀ, ਇੱਥੇ ਹੀ ਕਥਾ ਵਿਚਾਰਾਂ ਦੀ ਸਮਾਪਤੀ ਹੈ। ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸੋ ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕਰਕੇ ਕਥਾ ਵਿਚਾਰਾਂ ਦੀ ਸਮਾਪਤੀ ਕਰਨਾ ਕਰੀਏ ਜੀ।
ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।